Emergency movie release ਹੋਣ ਤੋਂ ਪਹਿਲਾਂ ਹੀ ਕਿਤੇ ਨਾ ਕਿਤੇ ਵਿਵਾਦਾਂ ਦੇ ਵਿੱਚ ਉਲਝੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ Kangana Ranaut ਵੱਲੋਂ ਇਹ ਮੂਵੀ ਜਿਹੜੀ ਹੈ ਉਹ ਬਣਾਈ ਗਈ ਹੈ ਤੇ ਜਿਸ ਦੇ ਵਿੱਚ ਸਿੱਖਾਂ ਦੇ ਮਨਾਂ ਦੇ ਵਿੱਚ ਰੋਸ ਜਿਹੜਾ ਉਹ ਪਾਇਆ ਜਾ ਰਿਹਾ, ਜਿਸ ਦੇ ਚੱਲਦਿਆਂ ਪੂਰੇ ਦੇਸ਼ ਭਰ ਦੇ ਵਿੱਚ ਸਿੱਖ ਭਾਈਚਾਰਾ ਜਿਹੜਾ ਇਕੱਠਾ ਹੋ ਕੇ ਰੋਸ ਮੁਜ਼ਾਹਰਾ ਕਰਦਾ ਹੋਇਆ ਨਜ਼ਰ ਆ ਰਿਹਾ। ਅੱਜ ਚੰਡੀਗੜ੍ਹ ਤਸਵੀਰਾਂ ਦਿਖਾ ਰਿਹਾ, ਚੰਡੀਗੜ੍ਹ ਦੇ ਵਿੱਚ ਲਗਾਤਾਰ ਰੋਸ ਮੁਜ਼ਾਹਰਾ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਜੀਪੀ ਜੀ ਸਾਨੂੰ ਮੌਜੂਦ ਨੇ, ਗੱਲਬਾਤ ਕਰਾਂਗੇ। ਜੀਪੀ ਜੀ, ਅਗਰ Kangana Ranaut film Emergency ਦੀ ਗੱਲ ਕਰੀਏ ਤਾਂ ਵਿਵਾਦਾਂ ਦੇ ਵਿੱਚ ਪਹਿਲਾਂ ਹੀ ਜ਼ਰੂਰ ਉਲਝੀ ਹੋਈ ਨਜ਼ਰ ਆ ਰਹੀ ਹੈ। ਕੀ ਕੁਝ ਲੱਗਦਾ ਕਿ ਕੀ ਕੁਝ ਦਿਖਾਇਆ ਗਿਆ ਜਿਸ ਦੇ ਚੱਲਦਿਆਂ ਸਿੱਖਾਂ ਦੇ ਵਿੱਚ ਨਾਰਾਜ਼ਗੀ ਜਿਹੜੀ ਪਾਈ ਜਾ ਰਹੀ ਹੈ?
ਮੈਂ ਇਹਦੇ ਵਿੱਚ ਬੜਾ ਸਪਸ਼ਟ ਕਵਾਂਗਾ, Kangana Ranaut ਸਸਤੀ ਸ਼ੋਹਰਤਬਾਜ਼ੀ ਦੀ ਵਿੱਚ ਹੀ ਮਸਰੂਫ ਰਹਿੰਦੀ ਹੈ। ਜੇ ਦੇਖਿਆ ਜਾਏ ਐਮਰਜੈਂਸੀ ਦਾ ਸਮਾਂ ਦੇਖੋ ਔਰ ਸੰਤ ਭਿੰਡਰਾਂ ਵਾਲਿਆਂ ਦਾ ਸਮਾਂ ਦੇਖੋ, ਦੋਨਾਂ ਵਿੱਚ ਫਰਕ ਹੈ। ਐਮਰਜੈਂਸੀ ਮੂਵੀ ਉਹਨੇ ਬਣਾਈ, ਠੀਕ ਹੈ ਬਣਾਵੇ, ਉਹਨੇ ਜਾਣ ਬੁੱਝ ਕੇ ਇੱਕ ਇਹਨੂੰ ਐਡਵਰਟਾਈਜ਼ਮੈਂਟ ਸਟੰਟ ਦੇਣ ਵਾਸਤੇ ਇਹਨੂੰ ਕਰਨ ਲਈ ਇਹ ਸ਼ਗੂਫਾ ਛੱਡਿਆ। ਜੇ ਇਹਦੇ ਟ੍ਰੇਲਰ ਦੀ ਵੀ ਗੱਲ ਕਰਦੇ ਆ ਤਾਂ ਸਿੱਖਾਂ ਦੇ ਕਿਰਦਾਰ ਦਾ ਅਖੀਰ ਦੇ ਵਿੱਚ ਦਿਖਾਇਆ ਹੋਇਆ ਹੈ, ਠੀਕ ਹੈ। ਸਿੱਖ ਕੌਮ ਜਿਸਨੇ ਕਿ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਦੇਸ਼ ਨੂੰ ਆਜ਼ਾਦ ਕਰਾਉਣ 'ਚ ਹੋਏ, ਜਾਂ ਦੇਸ਼ ਨੂੰ ਕਦੀ ਵੀ ਕੋਈ ਔਕੜ ਆਈ, ਕੋਈ ਪ੍ਰੋਬਲਮ ਆਈ ਤਾਂ ਸਭ ਤੋਂ ਵੱਧ ਚਾਹੇ ਸੇਵਾ ਦੇ ਖੇਤਰ 'ਚ ਹੋਵੇ ਤਾਂ ਉਹਦੇ 'ਚ ਸਿੱਖ ਨੇ। ਜੇ ਫੌਜਾਂ 'ਚ ਫੌਜ ਦੀ ਗੱਲ ਕਰੀਏ, ਜੇ ਜਿੰਨੀਆਂ ਸ਼ਹੀਦ ਹੁੰਦੇ ਨੇ, ਠੀਕ ਹੈ, ਉਹਦੇ 'ਚੋਂ ਰੋਜ਼ ਪੰਜਾਬ 'ਚੋਂ ਇੱਕ ਤਿਰੰਗੇ 'ਚ ਲਿਪਟੀ ਹੋਈ ਲਾਸ਼ ਆਪਣੇ ਸ਼ਹੀਦਾਂ ਦੀ ਆਉਂਦੀ ਹੈ। ਤੇ ਆਹ ਫਿਲਮ ਦਾ ਵਿਰੋਧ ਕਰਨਾ ਸੁਭਾਵਿਕ ਸੀਗਾ ਕਿ ਇਹਦੇ ਵਿੱਚ ਸਿੱਖਾਂ ਦੇ ਕਿਰਦਾਰ ਨੂੰ ਇੱਕ ਤਾਂ ਸੰਤ ਭਿੰਡਰਾਂ ਵਾਲਿਆਂ ਦਾ ਕਿਰਦਾਰ ਬਣਾਇਆ ਗਿਆ, ਉਹ ਬਿਲਕੁਲ ਗਲਤ ਹੈ। ਫਿਰ ਉਸ ਤੋਂ ਬਾਅਦ ਮੂਵੀ ਦੇ ਵਿੱਚ ਕਿਤੇ ਵੀ ਸਿੱਖਾਂ ਨੇ ਹਿੰਦੂਆਂ ਦੇ ਖਿਲਾਫ ਕਦੇ ਬਿਆਨ ਨਹੀਂ ਦਿੱਤਾ। ਇਹ ਆਪਸ 'ਚ ਫਰਕ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਬੜੀ ਮੁਸ਼ਕਲ ਨਾਲ ਪੰਜਾਬ ਦੇ ਵਿੱਚ ਸ਼ਾਂਤੀ ਆਈ ਹੈ। ਔਰ ਇਹ ਜੇ ਵੈਸੇ ਤਾਂ ਸੈਂਟਰ ਸਰਕਾਰ ਨੂੰ ਇੱਕ ਤਾਂ ਦੇਖੋ Kangana Ranaut ਜੇ ਐਮਪੀ ਵੀ ਹੈਗੀ ਹੈ ਤਾਂ ਸੈਂਟਰ ਸਰਕਾਰ ਬੀਜੇਪੀ ਦੀ ਹੈ, ਤੇ ਸਾਨੂੰ ਕਿਤੇ ਨਾ ਕਿਤੇ ਇਹ ਚੀਜ਼ ਦਾ ਹਿੰਟ ਵੀ ਮਿਲਦਾ ਔਰ ਲੱਗਦਾ ਵੀ ਹੈ ਕਿ ਜਾਣ ਬੁੱਝ ਕੇ ਉਹਦੇ ਤੋਂ ਇਹੋ ਜਿਹੇ ਬਿਆਨ ਦਵਾਏ ਜਾ ਰਹੇ ਨੇ ਕਿ ਇੰਨਾ ਪੰਜਾਬ ਦਾ ਮਾਹੌਲ ਖਰਾਬ ਹੋਵੇ। ਬਿਲਕੁਲ ਤੁਰੰਤ ਤੌਰ ਤੇ ਵੈਸੇ ਤਾਂ ਫਿਲਮ ਬੈਨ ਹੋਣੀ ਚਾਹੀਦੀ ਹੈ। ਮੰਨ ਲਓ ਜੇ ਇਹਨਾਂ ਨੂੰ ਲੱਗਦਾ ਵੀ ਹੈ ਤਾਂ ਜੋ ਸਿੱਖਾਂ ਦੇ ਖਿਲਾਫ ਸੀਨ ਨੇ ਜਿਹਦੇ ਨਾਲ ਸਾਡੇ ਹਿਰਦੇ ਵਲੂੰਧਰੇ ਜਾ ਰਹੇ ਨੇ, ਤੁਸੀਂ ਦੇਖ ਰਹੇ ਹੋ ਸੰਗਤ 'ਚ ਕਿੰਨਾ ਰੋਸ ਹੈ, ਉਹ ਤੁਰੰਤ ਤੌਰ ਦੇ ਉੱਤੇ ਉਸ ਸੀਨ ਨੂੰ ਕੱਟ ਦੇਣਾ ਚਾਹੀਦਾ, ਕਿਉਂਕਿ ਬੜੀ ਮੁਸ਼ਕਲ ਨਾਲ ਪੰਜਾਬ ਦਾ ਮਾਹੌਲ ਸਹੀ ਹੋਇਆ ਹੈ। ਤਾਂ ਅਸੀਂ ਇਹੀ ਬੇਨਤੀ ਕਰਾਂਗੇ ਉਹ ਸਹੀ ਰਹਿਣ ਦਿਓ।
ਤਾਂ ਜ਼ਰੂਰ ਜੇਕਰ ਸਿੱਖਾਂ ਦੀ ਗੱਲ ਕਰੀਏ ਤਾਂ ਸਿੱਖਾਂ ਦਾ ਵੱਲੋਂ ਲਗਾਤਾਰ ਪੰਜਾਬ ਦੇ ਵਿੱਚ ਅਗਰ ਬਾਹਰ ਦੀ ਗੱਲ ਕਰੀਏ ਤਾਂ ਜ਼ਰੂਰ ਕਿਤੇ ਨਾ ਕਿਤੇ ਯੋਗਦਾਨ ਰਹਿੰਦਾ ਸੇਵਾ ਨਿਭਾਉਣ ਦੇ ਵਿੱਚ। ਬਾਰਡਰ ਦੇ ਉੱਤੇ ਜਿਹੜੇ ਸਿੱਖ ਭਾਈਚਾਰਾ ਜ਼ਰੂਰ ਦੇਖਣ ਨੂੰ ਮਿਲਦਾ। ਤਾਂ ਦੇਖੋ ਤੁਸੀਂ ਫਿਲਹਾਲ ਸੈਕਟਰ 22 ਦੀਆਂ ਤਸਵੀਰਾਂ ਨੇ ਜਿੱਥੇ ਕਿ ਲਗਾਤਾਰ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ ਐਮਰਜੈਂਸੀ ਫਿਲਮ ਦਾ। ਤੇ ਸਾਡੇ ਨਾਲ ਕੁਝ ਹੋਰ ਸ਼ਖਸ ਮੌਜੂਦ ਨਾਲ ਗੱਲਬਾਤ ਕਰਾਂਗੇ। ਸਰ, ਅਗਰ ਗੱਲ ਕਰੀਏ ਫਿਲਮ ਦੀ ਤਾਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ, ਇਸੇ ਕਿਹਾ ਜਾ ਰਿਹਾ ਕਿ ਸਿੱਖਾਂ ਦੇ ਉੱਤੇ ਵੀ ਕਿਤੇ ਨਾ ਕਿਤੇ ਇਲਜ਼ਾਮ ਜਿਹੜੇ ਨੇ ਉਹ ਗਲਤ ਲਗਾਏ ਜਾ ਰਹੇ, ਕਿਉਂਕਿ ਐਮਰਜੈਂਸੀ ਦੌਰਾਨ ਬਹੁਤ ਕੁਝ ਵਾਪਰਿਆ ਸਿੱਖਾਂ ਵੱਲੋਂ ਵੀ ਤੇ ਹਿੰਦੂਆਂ ਵੱਲੋਂ ਵੀ। ਤਾਂ ਕੀ ਲੱਗਦਾ, ਜਿਹੜਾ ਕਿਰਦਾਰ ਹੁਣ ਨਿਭਾਇਆ ਜਾ ਰਿਹਾ ਫਿਲਮ ਦੇ ਵਿੱਚ, ਕਿਵੇਂ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਬੇਨਤੀ ਇਹ ਹੈ ਕਿ ਸਾਡਾ ਕੋਈ ਕੰਗਨਾ ਨਾਲ ਵਿਵਾਦ ਨਹੀਂ ਹੈ, ਕੰਗਨਾ ਦੀ ਸੋਚ ਨਾਲ ਵਿਵਾਦ ਹੈ। ਜਿਹੜੀ ਕੌਮ ਸਰਬੱਤ ਦਾ ਭਲਾ ਮੰਗਦੀ ਹੈ ਸਵੇਰ ਤੋਂ ਲੈ ਕੇ ਰਾਤ ਤੱਕ, ਉਹ ਇਹੋ ਜਿਹੇ ਕੰਮ ਨਹੀਂ ਕਰ ਸਕਦੀ। ਉਹਨੂੰ ਆਪਣੀ ਅਕਲ ਤੇ ਉਹ ਹੱਥ ਮਾਰੇ। ਪਹਿਲੀ ਗੱਲ ਹੈ ਕਿ ਇਹਦੇ 'ਚ ਹਿਸਟਰੀ ਜਿੰਨੀ ਹੈ ਸਾਰੀ ਗਲਤ ਦਿਖਾਈ ਹੈ। ਐਮਰਜੈਂਸੀ 75 ਤੋਂ 77 ਵਿੱਚ ਹੋਈ, ਸੰਤ ਭਿੰਡਰਾਂ ਵਾਲੇ 78 ਵਿੱਚ ਆਏ ਸਨ। ਸੋ ਇਹ ਇੱਕ ਸਿਰਫ ਚਾਲ ਹੈ, ਹੋਰ ਕੁਝ ਨਹੀਂ ਹੈ, ਆਪਣੀ ਮੂਵੀ ਨੂੰ ਚਲਾਉਣ ਵਾਸਤੇ, ਦੇਸ਼ ਦਾ, ਪੰਜਾਬ ਦਾ ਅਕਸ ਖਰਾਬ ਕਰਨ ਲਈ, ਹੋਰ ਇਸ ਤੋਂ ਅੱਗੇ ਕੁਝ ਨਹੀਂ।
ਤੇ ਕਿਤੇ ਨਾ ਕਿਤੇ ਜੇਕਰ ਪੰਜਾਬ ਦਾ ਅਕਸ ਖਰਾਬ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਪਰ ਪੰਜਾਬ ਲੱਗਦਾ ਨਹੀਂ ਕਿ ਅਕਸ ਇਹਦੇ ਨਾਲ ਖਰਾਬ ਜ਼ਰੂਰ ਹੁੰਦਾ ਹੋਇਆ ਨਜ਼ਰ ਆਏਗਾ ਜੇਕਰ ਫਿਲਮ ਰਿਲੀਜ਼ ਹੁੰਦੀ ਹੈ? ਹਾਲਾਂਕਿ ਸੀਨ ਕੱਟਣ ਦੀ ਗੱਲ ਵੀ ਜ਼ਰੂਰ ਕੀਤੀ ਗਈ ਹੈ।
ਦੇਖੋ ਜੀ, ਅਸੀਂ ਅੱਜ ਇਹ ਰੋਸ ਇਸੀ ਵਾਸਤੇ ਕਰ ਰਹੇ ਹਾਂ ਕਿ ਮਾਹੌਲ ਖਰਾਬ ਨਾ ਹੋਏ, ਇਸ ਲਈ ਇਸ ਨੂੰ ਬੈਨ ਕੀਤਾ ਜਾਏ। ਸੀਨ ਕੱਟ ਕਰਨ ਲਈ ਤਾਂ ਕੋਈ ਗੱਲ ਹੀ ਨਹੀਂ ਹੈ। ਇਹ ਸਾਰੀ ਫਿਲਮ ਹੀ ਵਿਵਾਦਤ ਹੈ, ਸਾਰੀ ਫਿਲਮ ਹੀ ਗਲਤ ਬਣੀ ਹੈ। ਸੋ ਸਾਡੀ ਐਡਮਿਨਿਸਟ੍ਰੇਸ਼ਨ ਨੂੰ ਇੱਕੋ ਬੇਨਤੀ ਹੈ ਕਿ ਇਹਨੂੰ ਬਿਲਕੁਲ ਤਰ੍ਹਾਂ ਨਾਲ ਬੈਨ ਕੀਤਾ ਜਾਏ।
ਤਾਂ ਜ਼ਰੂਰ ਫਿਲਮ ਨੂੰ ਬੈਨ ਕਰਨ ਦੀ ਗੱਲ ਕੀਤੀ ਹੈ ਤੇ ਗੱਲ ਕੀਤੀ ਜਾਵੇ ਤਾਂ ਜ਼ਰੂਰ ਮਹਿਲਾ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਮ, ਕਿਵੇਂ ਲੱਗਦਾ ਹੁਣ ਮੂਵੀ ਬੰਦ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਹਾਲਾਂਕਿ ਸੀਨ ਜ਼ਰੂਰ ਕੱਟਣ ਦੀ ਗੱਲ ਪਹਿਲਾਂ ਕੀਤੀ ਗਈ?
ਬੰਦ ਕਰਨ ਦੀ ਗੱਲ ਨਹੀਂ ਹੈ, ਪਹਿਲਾਂ ਇਹਨੂੰ ਹੀ ਬੰਦ ਕਰੋ। ਇਹਨੂੰ ਕਿਸੇ ਜਨਾਨੀ ਆਉਂਦਿਆਂ ਹੋਇਆਂ ਵੀ ਕਿਸੇ ਜਨਾਨੀ ਦੀ, ਕਿਸੇ ਖਾਲਸਿਆਂ ਦੀ ਇੱਜ਼ਤ ਕਰਨ ਦਾ ਕੋਈ ਅਕਲ ਹੀ ਨਹੀਂ।
ਪਰ ਪਹਿਲਾਂ ਦੇਖਿਆ ਗਿਆ ਸੀਗਾ ਜਦੋਂ ਕੰਗਨਾ ਰਣੌਤ ਵਿਵਾਦਾਂ ਦੇ ਵਿੱਚ ਪਹਿਲਾਂ ਵੀ ਆਉਂਦੀ ਹੋਈ ਨਜ਼ਰ ਆਈ, ਹਾਲਾਂਕਿ ਹਾਈਲਾਈਟ ਹਮੇਸ਼ਾ ਹੁੰਦੀ ਹੋਈ ਕੰਗਨਾ ਰਣੌਤ ਨਜ਼ਰ ਆਉਂਦੀ।
ਇਹ ਨਾ ਸਰਦਾਰਾਂ ਦੀ ਗੱਲ ਨਹੀਂ ਹੈ ਕਿ ਸਰਦਾਰਾਂ ਨੇ ਲਲਕਾਰਿਆ, ਹਰਿਆਣੇ 'ਚ ਵੜ ਜਾਏ, ਹਰਿਆਣੇ ਦੀਆਂ ਜਾਟਣੀਆਂ ਵੀ ਦੁਆਲੇ ਹੋਣ ਨੂੰ ਤਿਆਰ ਨੇ। ਇਹੀ ਗੱਲ ਸਾਹਮਣੇ ਆ ਕੇ ਕਰੇ।
ਤਾਂ ਜ਼ਰੂਰ ਕਿਤੇ ਨਾ ਕਿਤੇ ਜ਼ਰੂਰ ਸਿੱਖ ਭਾਈਚਾਰੇ ਦੇ ਵਿੱਚ ਰੋਸ ਜਿਹੜਾ ਉਹ ਇਸ ਫਿਲਮ ਨੂੰ ਲੈ ਕੇ ਜ਼ਰੂਰ ਦੇਖਣ ਨੂੰ ਮਿਲ ਰਿਹਾ। ਤਾਂ ਹੋਰ ਗੱਲਬਾਤ ਕਰਾਂਗੇ। ਹਾਂਜੀ।
ਫਿਲਮਾਂ ਦੇ ਵਿੱਚ ਜੋ ਕੁਝ ਦਿਖਾਇਆ ਹੈ ਜਾਂ ਇਹਨੇ ਦਿਖਾਇਆ ਨਾ, ਇਹਨੂੰ ਇਹ ਨਹੀਂ ਪਤਾ ਹੁੰਦਾ ਜੇ ਇਹ ਉਦੋਂ ਖਾਲਸੇ ਨਾ ਹੁੰਦੇ, ਅੱਜ ਇਹ ਬੁਰਕਾ ਪਾ ਕੇ ਫਿਰਦੀ, ਮੁਸਲਮਾਨ ਹੁੰਦੇ।
ਕਿਤੇ ਨਾ ਕਿਤੇ ਲਗਾਤਾਰ ਵਿਵਾਦਾਂ ਦੇ ਵਿੱਚ ਜ਼ਰੂਰ Emergency Film ਜਿਹੜੀ ਆਉਂਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਚੱਲਦਿਆਂ ਸਿੱਖ ਭਾਈਚਾਰੇ ਦੇ ਵਿੱਚ ਕਾਫੀ ਰੋਸ ਜਿਹੜਾ ਉਹ ਪਾਇਆ ਜਾ ਰਿਹਾ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸ਼ਤਾਂਸ਼ੂ ਸ਼ਰਮਾ ਦੇ ਨਾਲ ਸੰਦੀਪ ਸਿੰਘ, Ajit Web TV.